ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਦੇਖ ਸਕਦੇ ਹੋ ਜਿੱਤ ਦੀ ਖੁਸ਼ੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਸਮਰਥਕ ਨੇ ਉਹ ਨੱਚਣਾ ਸ਼ੁਰੂ ਹੋ ਚੁੱਕੇ ਨੇ। ਬਾਬਾ ਜੀ, ਭੰਗੜਾ ਪਾ ਰਹੇ ਹੋ?
ਹਾਂਜੀ ਹਾਂਜੀ, ਪਾ ਰਹੇ ਜੀ ਭੰਗੜਾ ਖੁਸ਼ੀ 'ਚ।
ਨੌਜਵਾਨ ਖੜੇ ਨੇ, ਬੁੱਢੇ ਭੰਗੜਾ ਪਾ ਰਹੇ ਨੇ।
ਬੁੱਢੇ ਪਾਉਂਦੇ ਭੰਗੜਾ ਜੀ, ਨੌਜਵਾਨ ਤਾਂ ਦੇਖਦੇ ਆ।
ਤਾਂ ਤਸਵੀਰਾਂ ਦੇਖੋ ਤੁਸੀਂ, ਬਜ਼ੁਰਗ ਜਿਹੜੇ ਨੇ ਉਹ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਜਿੱਤ ਦੀ ਖੁਸ਼ੀ ਦੇ ਵਿੱਚ ਜਦੋਂ ਬਾਬਿਆਂ ਨੇ ਭੰਗੜਾ ਪਾਇਆ। ਬਾਬਾ ਜੀ, ਗੁਰਦਾਸ ਮਾਨ ਦਾ ਗਾਣਾ ਹੈ, ਕਹਿੰਦੇ ਬਹਿ ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ। ਆਹ ਦੇਖੋ, ਆਹ ਰੋਜ਼ਾ ਦੇਖੋ ਭੰਗੜੇ ਦੀ, ਢੋਲ ਦੇ ਡੱਗੇ ਤੇ ਜਦੋਂ ਬਾਬੇ ਨੇ ਭੰਗੜਾ ਪਾਇਆ ਜਿੱਤ ਦੀ ਖੁਸ਼ੀ ਦੇ ਵਿੱਚ, ਇਹ ਤਸਵੀਰ ਬਹੁਤ ਸੋਹਣੀ ਹੈ। ਤਾਂ ਤਸਵੀਰ ਰੋਸ਼ਨ ਦਿਖਾ ਦਿਓ। ਬਾਬਾ ਜੀ, ਇੱਧਰ ਨੂੰ ਘੁੰਮੋ। ਹਾਂ, ਤਾਂ ਇਹ ਤਸਵੀਰ ਦੇਖੋ ਬਈ, ਦੇਖੋ ਬਈ, ਢੋਲ ਦੇ ਡੱਗੇ ਤੇ ਬਾਬੇ ਦਾ ਭੰਗੜਾ ਦੇਖਣ ਯੋਗ ਹੈ। ਤਸਵੀਰ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਢੋਲ ਦੇ ਡੱਗੇ ਤੇ ਪੈਂਦਾ ਭੰਗੜਾ। ਇਹ ਚੱਬੇਵਾਲ ਦੇ ਵਿੱਚ ਹੈ। ਇਹ ਬਜ਼ੁਰਗ ਦਾ ਭੰਗੜਾ ਦੇਖਣ ਯੋਗ ਹੈ, ਦੇਖ ਸਕਦੇ ਹੋ ਤੁਸੀਂ। ਨਹੀਂ ਵੇਖਿਆ ਹੋਣਾ ਇਹੋ ਜਿਹਾ ਭੰਗੜਾ। ਇਸ਼ਾਂਕ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਬਜ਼ੁਰਗ ਨੇ।
ਬਹੁਤ ਖੁਸ਼ੀ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਅੱਛੀ।
ਕੋਈ ਭੰਗੜਾ ਪੂਰੇ ਪਾ ਰਹੇ ਹੋ?
ਪੂਰਾ ਪੂਰਾ ਪੂਰਾ।
ਖੁਸ਼ੀ ਕਿੰਨੀ ਹੈ ਦਿਲੋਂ, ਕੀ ਸੋਚ ਰਹੇ ਹੋ?
ਬਹੁਤ ਖੁਸ਼ੀ ਆ।
ਕਿੰਨੇ ਵਜੇ ਤੱਕ ਭੰਗੜਾ ਪਾਣਾ ਅੱਜ?
ਵਧੀਆ, ਸਾਰਾ ਦਿਨ।
ਸਾਰਾ ਦਿਨ?
ਸਾਰਾ ਦਿਨ।
ਲੁੱਡੀ ਵੀ ਪਾਣੀ ਹੈ ਉਸ ਤੋਂ ਬਾਅਦ?
ਹਾਂ।
ਲੁੱਡੀ ਵੀ ਪਾਓਗੇ?
ਹਾਂ।
ਪਾ ਕੇ
ਬਾਬਾ ਜੀ, ਮਾੜਾ ਝੁੰਮਰ ਪਾਓ ਨਾ। ਦੇਖੋ ਬਜ਼ੁਰਗ ਦਾ ਭੰਗੜਾ। ਤਾਂ ਤਸਵੀਰ ਦੇਖੋ, ਰੋਸ਼ਨ ਦਿਖਾਓ, ਥੋੜੀਆਂ ਵਾਈਡ ਤਸਵੀਰਾਂ ਦਿਖਾਉਣੇ ਆ। ਇਹ ਬਜ਼ੁਰਗ ਦਾ ਭੰਗੜਾ ਹੈ। 80 ਸਾਲ ਦਾ ਬਜ਼ੁਰਗ ਦਾ ਨਹੀਂ ਵੇਖਿਆ ਹੋਣਾ ਇਹੋ ਜਿਹਾ ਭੰਗੜਾ। ਤਾਂ ਇਹ ਤਸਵੀਰ ਬਹੁਤ ਸੋਹਣੀ ਤਸਵੀਰ ਆ, ਦੇਖੋ। ਤੇ Daily Post Punjabi ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 80 ਸਾਲ ਦੇ ਬਜ਼ੁਰਗ ਦਾ ਭੰਗੜਾ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਭੰਗੜੇ ਜਿਹੜੇ ਨੇ ਉਹ ਜਿੱਤ ਦੀ ਖੁਸ਼ੀ ਦੇ ਵਿੱਚ ਪੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਚੱਬੇਵਾਲ ਤੋਂ ਦਿਖਾਈਆਂ ਜਾ ਰਹੀਆਂ ਨੇ। ਗਲਾਂ ਦੇ ਵਿੱਚ ਹਾਰ ਪਾਏ ਜਾ ਰਹੇ ਨੇ ਪਰਿਵਾਰਕ ਮੈਂਬਰਾਂ ਦੇ। ਤਾਂ ਜਿੱਤ ਦੀ ਖੁਸ਼ੀ ਦਾ ਜਿਹੜਾ ਜਸ਼ਨ ਹੈ ਉਹ ਮਨਾਇਆ ਜਾ ਰਿਹਾ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਨੇ।
ਨੱਚ ਟੱਪ ਕੇ ਜਿਹੜਾ ਉਹ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਮਹਿਲਾਵਾਂ ਦੇ ਵਿੱਚ ਵੀ ਜਿਹੜੀ ਹੈ ਉਹ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਦੌੜ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜੇਕਰ ਅਸੀਂ ਗੱਲ ਕਰੀਏ, ਲੱਗ ਰਿਹਾ ਕਿ ਹੁਣ ਜਿਹੜੇ 3 ਰਾਉਂਡ ਰਹਿ ਗਏ ਨੇ ਉਹ 'ਚ ਵੀ ਇਸ਼ਾਂਕ ਅੱਗੇ ਰਹਿਣਗੇ।
ਫਾਈਨਲ ਹੋ ਗਿਆ, 28,700 ਦੀ ਲੀਡ ਹੋਈ ਹੈ ਜੀ।
ਦੇਖ ਲਓ, ਇਹ ਕਹਿੰਦੇ ਕਿ ਫਾਈਨਲ ਹੋ ਜੋ 28,000 ਦੀ ਲੀਡ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਜਦ ਤੱਕ ਸਾਡੇ ਕੋਲ ਡਿਟੇਲ ਨਹੀਂ ਆਉਂਦੀ ਤਦ ਤੱਕ ਅਸੀਂ ਜਿਹੜਾ ਉਹ ਕੁਝ ਕਹਿ ਨਹੀਂ ਜਾ ਸਕਦਾ। ਲੇਕਿਨ ਇਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਆਮ ਆਦਮੀ ਪਾਰਟੀ ਦੀ ਜਿਹੜੀ ਵਰਕਰਸ ਨੇ ਉਹਨਾਂ ਦੇ ਵੱਲੋਂ ਇਹ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਲੱਗਦਾ ਤੁਹਾਡੇ ਕੰਮ ਹੋਣਗੇ ਜੇਕਰ ਇੱਕ ਨੌਜਵਾਨ ਚਿਹਰਾ ਹੁਣ ਉੱਭਰ ਕੇ ਅੱਗੇ ਆਏਗਾ?
ਪਹਿਲਾਂ ਵੀ ਕੰਮ ਹੋਈ ਹੈ ਜੀ, ਡਾਕਟਰ ਰਾਜ ਜੀ ਨੇ ਆਪਣੇ ਕਾਰਜਕਾਲ 'ਚ ਬਥੇਰੇ ਕੰਮ ਕਰਾਏ ਹੈ, ਬੇਟਾ ਵੀ ਕਰਾਏਗਾ, ਸਾਨੂੰ ਪੂਰਾ ਭਰੋਸਾ।
ਅੱਛਾ, ਜਿਸ ਵਕਤ ਅਸੀਂ ਚੱਬੇਵਾਲ ਦੀ ਗੱਲ ਕਰਦੇ ਹਾਂ, ਕੀ ਕੀ ਕੰਮ ਜਿਹੜੇ ਨੇ ਹੋਣੇ ਚਾਹੀਦੇ ਨੇ ਤੁਹਾਨੂੰ ਲੱਗਦਾ ਹੈ?
ਬਸ ਇੱਕ ਇੱਥੇ ਇੰਡਸਟਰੀ ਆਣੀ ਚਾਹੀਦੀ ਹੈ, ਇੰਡਸਟਰੀ ਆਣੀ ਚਾਹੀਦੀ ਹੈ, ਪੋਲੀਟੈਕਨੀਕਲ ਕਾਲਜ ਆਣਾ ਚਾਹੀਦਾ।
ਅੱਛਾ, ਇੱਥੇ ਅੱਜ ਇਲਜ਼ਾਮ ਵੀ ਲੱਗ ਰਹੇ ਨੇ, ਕਹਿੰਦੇ ਆਮ ਆਦਮੀ ਪਾਰਟੀ ਜਿਹੜੀ ਉਹ ਭਾਜਪਾ ਨਾਲ ਮਿਲ ਕੇ ਕਹਿੰਦੀ ਕਾਂਗਰਸ ਨਾਲ ਧੋਖਾ ਕਰ ਰਹੀ ਹੈ।
ਨਹੀਂ, ਇਹਦੇ ਬਾਰੇ ਮੈਨੂੰ ਕੁਝ ਪਤਾ ਨਹੀਂ ਹੈ, ਮੈਂ ਇਹਦੇ ਨਾਲ ਨਹੀਂ ਜਾਣਦੀ। ਮੈਨੂੰ ਆਪਣੇ ਚੱਬੇਵਾਲ ਹਲਕੇ ਦਾ ਪਤਾ, ਪਰ ਸਾਡੇ ਇਹਦੇ ਨਾਲ ਕੋਈ ਉਹ ਨਹੀਂ ਹੈਗਾ।
ਬਿਲਕੁਲ, ਦੇਖੋ ਲਗਾਤਾਰ ਲੋਕਾਂ ਦੇ ਨਾਲ ਗੱਲ ਕਰ ਰਹੇ ਆ। ਇਹ ਤੁਸੀਂ ਦੇਖ ਰਹੇ ਹੋ ਖੁਸ਼ੀਆਂ ਦਾ ਮਾਹੌਲ ਹੈ, ਉੱਪਰ ਝੰਡੇ ਲਹਿਰਾਏ ਜਾ ਰਹੇ ਨੇ, ਅੰਦਰ ਕਹਿੰਦੇ ਇਸ਼ਾਂਕ ਜਿਹੜੇ ਨੇ ਅੰਦਰ ਗਏ ਨੇ, ਲੇਕਿਨ ਇਸ ਵਕਤ ਇਹ ਖੁਸ਼ੀਆਂ ਜਿਹੜੀਆਂ ਨੇ ਬਾਹਰ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਇਹ ਨਜ਼ਰ ਆ ਰਹੀਆਂ ਨੇ। ਲਗਾਤਾਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਉਹਨਾਂ ਤੋਂ ਵੀ ਜਾਣਾਂਗੇ ਕਿ ਕੀ ਕੁਝ ਜਿਹੜੇ ਨੇ ਉਹਨਾਂ ਨੂੰ ਚਾਹੀਦਾ ਹੈ ਕਿ ਜੇਕਰ ਜਿਹੜੇ ਡਾਕਟਰ ਇਸ਼ਾਂਕ ਜਿਹੜੇ ਨੇ ਉਹ ਜਿੱਤ ਕੇ ਅੱਗੇ ਆਉਣ ਤੇ ਫਿਰ ਕੀ ਕੁਝ ਜਿਹੜਾ। ਅੱਛਾ ਸਰ, ਤੁਸੀਂ ਡਾਕਟਰ ਇਸ਼ਾਂਕ ਦੀ ਅਗਰ ਅਸੀਂ ਗੱਲ ਕਰੀਏ, ਕੀ ਕੁਝ ਤੁਹਾਨੂੰ ਲੱਗਦਾ ਕਿ ਜੇ ਐਮਐਲਏ ਅੱਜ ਬਣ ਗਏ ਉਸ ਤੋਂ ਬਾਅਦ ਜਿਹੜੇ ਕਿਹੜੇ ਕਿਹੜੇ ਮਸਲੇ ਜਿਹੜੇ ਨੇ ਚੱਬੇਵਾਲ ਦੇ ਹੱਲ ਹੋਣੇ ਚਾਹੀਦੇ ਨੇ?
ਅੱਜ ਜੇ ਸਾਡੇ ਡਾਕਟਰ ਇਸ਼ਾਂਕ ਜੀ ਐਮਐਲਏ ਬਣ ਗਏ ਤਾਂ ਬਹੁਤ ਚੱਬੇਵਾਲ ਨੂੰ ਉਚਾਈ ਤੇ ਲੈ ਕੇ ਜਾਣਗੇ ਤੇ ਬਹੁਤ ਸਾਰੇ ਕੰਮ ਕਰਨਗੇ। ਪਹਿਲਾਂ ਵੀ ਡਾਕਟਰ ਰਾਜਕੁਮਾਰ ਜੀ ਨੇ ਇੰਨੇ ਕੰਮ ਕੀਤੇ ਆ ਜਿਹੜੇ ਆਜ਼ਾਦੀ ਤੋਂ ਬਾਅਦ ਕਦੀ ਹੋਏ ਨਹੀਂ ਸੀ। ਉਹਨਾਂ ਨੇ ਇੰਨੇ ਵਧੀਆ ਕੰਮ ਕੀਤੇ, ਵਧੀਆ ਤਰੀਕੇ ਦੇ ਨਾਲ, ਪੈਸੇ ਦੀ ਵੀ ਕੋਈ ਕਮੀ ਪੇਸ਼ੀ ਨਹੀਂ, ਇਦਾਂ ਦੇ ਕੰਮ ਵਧੀਆ ਕੀਤੇ ਆ ਤੇ ਚੱਬੇਵਾਲ ਨੂੰ ਬਹੁਤ ਵਧੀਆ ਉਹਨਾਂ ਨੇ ਬਣਾਇਆ ਆ। ਅਸੀਂ ਉਹਨਾਂ ਤੋਂ ਬਹੁਤ ਖੁਸ਼ ਆ ਤੇ ਉਹਨਾਂ ਦੀ ਜਿਹੜੀ ਗੁੱਡਵਿਲ ਆ ਉਹਨਾਂ ਦੇ ਬੇਟੇ ਨੂੰ ਮਿਲੀ ਆ, ਡਾਕਟਰ ਇਸ਼ਾਂਕ ਨੂੰ ਮਿਲੀ ਆ। ਅਸੀਂ ਉਹਨਾਂ ਦੇ ਨਾਲ ਖੜੇ ਆ, 24 ਘੰਟੇ ਨਾਲ ਖੜੇ ਆ, ਪੂਰੀ ਉਹਨਾਂ ਦੀ ਦਿਲੋਂ ਸਪੋਰਟ ਅਸੀਂ ਕਰ ਰਹੇ ਆ। ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ, ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ, ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਇਸ਼ਾਂਕ ਚੱਬੇਵਾਲ ਜਿਹੜੇ ਨੇ ਉਹ ਰਾਜਕੁਮਾਰ ਚੱਬੇਵਾਲ ਦੇ ਵਾਂਗੂ ਕੰਮ ਕਰ ਪਾਣਗੇ ਹਲਕੇ ਦੇ ਵਿੱਚ ਜਿਵੇਂ ਰਾਜਕੁਮਾਰ ਚੱਬੇਵਾਲ ਕਰਦੇ ਸੀ?
ਸਭ ਤੋਂ ਪਹਿਲਾਂ ਮੈਂ ਸਰਪੰਚ ਸ਼ਿੰਦਰਪਾਲ ਪਿੰਡ ਪੱਟੀ ਤੁਹਾਡੇ ਚੈਨਲ ਦੇ ਥਰੂ ਸਾਰੇ ਦਰਸ਼ਕਾਂ ਦਾ, ਸਾਰੇ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇੰਨੀ ਡੇਢ ਦੋ ਮਹੀਨੇ ਤੋਂ ਮਿਹਨਤ ਕਰਕੇ ਡਾਕਟਰ ਇਸ਼ਾਂਕ ਦੇ ਨੂੰ ਅੱਜ ਇਸ ਮੁਕਾਮ ਤੇ ਖੜੇ ਕੀਤਾ। ਅਸੀਂ ਸਭ ਤੋਂ ਪਹਿਲਾਂ ਮੈਂ ਪੂਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਹਾਨੂੰ ਲੱਗਦਾ ਕਿ ਜਿਹੜੇ ਕੰਮ ਰਾਜਕੁਮਾਰ ਚੱਬੇਵਾਲ ਕਰਦੇ ਸੀਗੇ ਉਹ ਕੰਮ ਇਸ਼ਾਂਕ ਕਰ ਪਾਣਗੇ?
ਮੈਂ ਤੁਹਾਡੇ ਚੈਨਲ ਨੂੰ ਇਹ ਬਿਲਕੁਲ ਤਸੱਲੀ ਕੇ ਹੌਸਲਾ ਦਿਵਾਉਣਾ ਚਾਹੁੰਦਾ ਕਿ ਚੱਬੇਵਾਲ ਸਾਹਿਬ ਤੋਂ, ਡਾਕਟਰ ਰਾਜ ਕੁਮਾਰ ਤੋਂ ਜ਼ਿਆਦਾ ਕੰਮ ਸਾਡੇ ਇਸ਼ਾਂਕ ਚੱਬੇਵਾਲ ਸਾਹਿਬ ਕਰਨਗੇ, ਕਿਉਂਕਿ ਉਹ ਯੰਗ ਬਲੱਡ ਆ, ਉਹਨਾਂ ਦੇ ਅੰਦਰ ਹੌਸਲਾ ਵਾ ਕੰਮ ਕਰਨ ਦਾ। ਤੋਂ ਮੈਨੂੰ ਨਹੀਂ ਲੱਗਦਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਤੋਂ ਜ਼ਿਆਦਾ ਕੰਮ ਉਹ ਜ਼ਰੂਰ ਕਰਨਗੇ।
ਬਿਲਕੁਲ, ਦੇਖੋ, ਅਸੀਂ ਲਗਾਤਾਰ ਗੱਲਬਾਤ ਕਰ ਰਹੇ ਹਾਂ ਕਿ ਰਾਜਕੁਮਾਰ ਦੇ ਜਿਹੜੇ ਬੇਟੇ ਨੇ, ਉਹਨਾਂ ਦੇ ਉੱਤੇ ਜਿਹੜੇ ਨਾਰੇ ਲਗਾਏ ਜਾ ਰਹੇ ਨੇ ਕਿ